ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਰਕਲ ਅਮਲੋਹ ਤੋਂ ਗੁਰਦੁਆਰਾ ਰੋਹੀਸਰ ਸਾਹਿਬ ਮਾਲੋਵਾਲ ਵਿਖੇ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਖਨੌਰੀ ਬਾਰਡਰ ਦੇ ਉੱਤੇ ਸੰਘਰਸ਼ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜੋ ਤਕਰੀਬਨ ਅੱਜ ਉਹਨਾਂ ਦਾ ਚੁਤਾਲੀਵਾਂ ਦਿਨ ਹੈ, ਮਰਨ ਵਰਤ 'ਤੇ ਬੈਠੇ ਨੇ, ਭੁੱਖ ਹੜਤਾਲ ਰੱਖੀ ਹੋਈ ਹੈ। ਕੇਂਦਰ ਦੀ ਸਰਕਾਰ ਨੇ ਜੋ ਮੰਗਾਂ ਪਹਿਲੇ ਸੰਘਰਸ਼ ਦੌਰਾਨ ਮੰਨੀਆਂ ਸੀ, ਉਹ ਮੰਨ ਕੇ ਮੁੱਕਰ ਜਾਣ ਦੇ ਬਾਅਦ ਤਕਰੀਬਨ ਇੱਕ ਸਾਲ ਤੋਂ ਸੰਘਰਸ਼ ਫੇਰ ਤੇ ਤੇਜ਼ ਹੋਇਆ। ਸ਼ੰਭੂ ਬੈਰੀਅਰ ਤੇ ਵੀ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਅਤੇ ਖਨੌਰੀ ਬਾਰਡਰ ਦੇ ਉੱਤੇ ਪੂਰੇ ਜ਼ੋਰ ਸ਼ੋਰ ਦੇ ਨਾਲ ਸਾਰੇ ਜੋ ਪੰਜਾਬ ਦੇ ਕਿਸਾਨ ਮਜ਼ਦੂਰ ਏਕਤਾ ਸਮੇਂ-ਸਮੇਂ ਅਨੁਸਾਰ ਜਦੋਂ ਵੀ ਆਵਾਜ਼ ਦਿੱਤੀ ਜਾਂਦੀ ਹੈ, ਉਸ ਮੋਰਚੇ ਤੋਂ ਡੱਲੇਵਾਲ ਸਾਹਿਬ ਆਵਾਜ਼ ਦਿੰਦੇ ਨੇ ਤਾਂ ਵਹੀਰਾਂ ਘੱਤ ਕੇ ਇਸ ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨ, ਮਜ਼ਦੂਰ ਅਤੇ ਸਾਰੇ ਵਰਗ ਦੇ ਲੋਕ ਉੱਥੇ ਪਹੁੰਚਦੇ ਨੇ। ਅੱਜ ਅਸੀਂ ਰੋਹੀਸਰ ਸਾਹਿਬ ਮਾਲੋਵਾਲ ਦੀਆਂ ਸੰਗਤਾਂ, ਸੰਤ ਆਸ਼ਰਮ ਗੁਰਦੁਆਰਾ ਕਿਰਪਾਸਰ ਸਾਹਿਬ ਦੀਆਂ ਸੰਗਤਾਂ ਵੱਲੋਂ ਜੋ ਖਨੌਰੀ ਬਾਰਡਰ 'ਤੇ ਅਸੀਂ ਲੰਗਰ ਲੈ ਕੇ ਜਾ ਰਹੇ ਹਾਂ। ਸਾਡੇ ਵਿੱਚ ਜੋ ਉੱਘੇ ਅਤੇ ਕਿਸਾਨ ਨੇ, ਕਿਸਾਨੀ ਸੰਘਰਸ਼ ਮੋਰਚੇ 'ਚ ਬੜੀ ਜੱਦੋ ਜਹਿਦ ਲੰਮੇ ਸਮੇਂ ਤੋਂ ਜੁੜੇ ਹੋਏ ਨੇ, ਸਰਦਾਰ ਰਣਧੀਰ ਸਿੰਘ ਜੀ ਮਾਨ ਸਾਹਿਬ ਅਤੇ ਮਾਜਰੇ ਵਾਲੇ ਅਤੇ ਸਰਦਾਰ ਪ੍ਰਗਟ ਸਿੰਘ ਜੀ ਮਾਲੋਵਾਲ, ਸਰਦਾਰ ਜਗਜੀਤ ਸਿੰਘ ਜੱਗੀ ਮਾਲੋਵਾਲ ਅਤੇ ਸਰਦਾਰ ਰਣਜੀਤ ਸਿੰਘ ਜੀ ਕੋਟਲੀ ਟੈਂਟ ਹਾਊਸ ਉੱਘੇ ਸਾਡੇ ਸਮਾਜ ਸੇਵਕ ਨੇ ਅਤੇ ਸਾਡੇ ਨਾਲ ਨੇ ਅੱਜ ਸਾਡੇ ਇਹ ਦੋਵਾਂ ਸਥਾਨਾਂ ਦੀ ਜੋ ਕਾਰ ਸੇਵਾ ਚਲਾਉਂਦੇ ਨੇ ਬਾਬਾ ਜਗਤਾਰ ਸਿੰਘ ਜੀ, ਉਹ ਵੀ ਮੌਜੂਦ ਨੇ, ਭਾਈ ਜਗਜੀਤ ਸਿੰਘ ਤੋਂ ਜੋ ਕਿ ਇਹਨਾਂ ਸਥਾਨਾਂ ਦੀਆਂ ਸੇਵਾਵਾਂ ਨਿਭਾਉਂਦੇ ਨੇ, ਜਥੇਦਾਰ ਸਾਹਿਬ ਨੇ। ਸਾਡੇ ਭਾਈ ਜਗਜੀਤ ਸਿੰਘ ਜੀ ਜੋ ਇਹਨਾਂ ਲੰਗਰਾਂ ਦੀਆਂ ਸੇਵਾਵਾਂ 'ਚ ਸੇਵਾ ਨਿਭਾਉਂਦੇ ਨੇ, ਜਥੇਦਾਰ ਸਾਹਿਬ ਨੇ ਵੀ, ਇਹ ਵੀ ਅੱਜ ਅਤੇ ਉਚੇਚੇ ਤੌਰ 'ਤੇ ਭਾਈ ਗੁਲਜ਼ਾਰ ਸਿੰਘ ਜੀ ਨਵਾਂ ਪਿੰਡ ਵਾਲੇ, ਉਹ ਵੀ ਉਚੇਚੇ ਤੌਰ 'ਤੇ ਸ਼ਾਮਲ ਹੋਏ ਨੇ। ਭਾਈ ਮਲਕੀਤ ਸਿੰਘ ਜੀ ਜੋ ਇਸ ਸਥਾਨ ਦੀਆਂ ਸੇਵਾਵਾਂ, ਲੰਗਰਾਂ ਦੀਆਂ ਜਾਂ ਹੋਰ ਸੇਵਾਵਾਂ ਨਿਭਾਉਂਦੇ ਨੇ, ਭਾਈ ਹਰਦੀਪ ਸਿੰਘ ਜੀ, ਸਾਰੀਆਂ ਸੰਗਤਾਂ ਅੱਜ ਇਕੱਤਰਿਤ ਹੋਈਆਂ ਨੇ। ਸੋ ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ, ਨਾਲ ਦੇ ਜੋ ਸਾਡੇ ਇਹ ਇੱਕ ਭਰਾਵਾਂ ਵਾਲਾ ਜੋ ਪਿਆਰ ਹੈ, ਭਾਵੇਂ ਹਿਮਾਚਲ ਦੇ ਕਿਸਾਨ ਮਜ਼ਦੂਰ ਨੇ, ਭਾਵੇਂ ਹਰਿਆਣੇ ਦੇ ਕਿਸਾਨ ਮਜ਼ਦੂਰ ਨੇ, ਭਾਵੇਂ ਅਤੇ ਸਾਡੇ ਰਾਜਸਥਾਨ ਦੇ ਕਿਸਾਨ ਮਜ਼ਦੂਰ ਨੇ, ਅਤੇ ਆਪਾਂ ਰਲ ਕੇ ਇੱਕ ਹੰਭਲਾ ਮਾਰੀਏ ਜੋ ਐਮ ਐਸ ਪੀ ਕੇਂਦਰ ਸਰਕਾਰ ਵੱਲੋਂ ਇੱਕ ਵਾਰ ਦੇ ਕੇ ਬਾਅਦ ਦੇ ਵਿੱਚ ਉਹਦਾ ਮੁੱਕਰ ਜਾਣਾ। ਜਿੰਨਾ ਚਿਰ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਭਾਵੇਂ ਤੀਹ ਬੱਤੀ ਤੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਜੋ ਤੇ ਸਰਦਾਰ ਜਗਜੀਤ ਸਿੰਘ ਜ- ਡੱਲੇਵਾਲ ਸਾਹਿਬ ਨੇ ਮੰਗ ਰੱਖੀ ਹੈ, ਅਸੀਂ ਸਾਰੇ ਪੰਜਾਬ ਵਾਸੀ ਤੇ ਇਸ ਮੰਗ ਦੇ ਨਾਲ ਸਹਿਮਤ ਹਾਂ। ਸਾਡਾ ਵੀ ਇਹ ਇਸ਼ੂ ਹੈ ਵੀ ਐਮਐਸਪੀ ਮਿਲਣੀ ਚਾਹੀਦੀ ਹੈ ਸ- ਤੇ ਸਾਨੂੰ ਜੋ ਸਾਡੀਆਂ ਫਸਲਾਂ ਨੇ। ਤੇ ਦੂਜੀ ਅਸੀਂ ਪੰਜਾਬ ਸਰਕਾਰ ਹੈ ਭਾਵੇਂ ਸੈਂਟਰ ਦੀ ਸਰਕਾਰ ਹੈ, ਉਹਨਾਂ ਨੂੰ ਵੀ ਅਸੀਂ ਇਹ ਪੁਰਜੋਰ ਅ, ਜ਼ੋਰ ਅਪੀਲ ਕਰਦੇ ਹਾਂ, ਕਿਉਂਕਿ ਸਾਡੇ ਡ- ਡ- ਡੱਲੇਵਾਲ ਸਾਹਿਬ ਨੇ ਜਿਹੜੇ ਤੇ ਇੱਕ ਬਹੁਤ ਵੱਡੇ ਇਹ ਲੀਡਰ ਨੇ ਤੇ ਬੜੇ ਸਮੇਂ ਤੋਂ ਸੰਘਰਸ਼ ਲੜਦੇ ਆ ਰਹੇ ਨੇ, ਉਹਨਾਂ ਦਾ ਜੀਵਨ ਅਤੀ ਜ਼ਰੂਰੀ ਹੈ। ਪੰਜਾਬ ਸਰਕਾਰ ਨੂੰ ਤੇ ਦਿੱਲੀ ਸਰਕਾਰ ਨੂੰ ਉਹਨਾਂ ਦੀ ਸਿਹਤ ਵੱਲ ਧਿਆਨ ਵੀ ਦੇਣਾ ਚਾਹੀਦਾ ਹੈ ਔਰ ਉਹ ਸਾਡੇ 'ਚ ਤਾਂ ਮੌਜੂਦ ਨੇ ਜੇਕਰ ਅ, ਸੈਂਟਰ ਦੀ ਸਰਕਾਰ, ਕੇਂਦਰ ਦੀ ਸਰਕਾਰ, ਜੋ ਕਿਸਾਨੀ ਸੰਘਰਸ਼ ਮੋਰਚਾ ਜਿਹੜਾ ਸੰਯੁਕਤ ਮੋਰਚਾ ਹੈ, ਸਾਰੀਆਂ ਜਥੇਬੰਦੀਆਂ ਜੋ ਤੇ ਇੱਕ ਮੰਗ ਲੈ ਕੇ ਚੱਲੀਆਂ ਨੇ, ਇਹ ਮੰਗ ਤੇ ਬੈਠ ਕੇ ਕੇਂਦਰ ਸਰਕਾਰ ਇਹਨਾਂ ਦੇ ਨਾਲ ਗੱਲਬਾਤ ਕਰੇ ਤੇ ਇਹ ਮੰਗਾਂ ਮੰਨੇ। ਕਿ ਇਸ ਕਰਕੇ ਕਿਉਂਕਿ ਇਹ ਅਰਦਾਸ ਕਰਕੇ ਅ, ਬੈਠੇ ਨੇ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜਿੰਨਾ ਚਿਰ ਇਹ ਐਮਐਸਪੀ ਜਾਂ ਦਿੱਤੇ ਵਾਅਦੇ ਤੇ ਕੇਂਦਰ ਸਰਕਾਰ ਪੂਰੀ ਨਹੀਂ ਉਤਰਦੀ, ਓਨਾ ਚਿਰ ਭੁੱਖ ਹੜਤਾਲ ਇਹਨਾਂ ਨੇ ਮਰਨ ਵਰਤ ਤੇ ਨਹੀਂ ਉੱਠਣਾ, ਨਹੀਂ ਤਾਂ ਫਿਰ ਸ਼ਹਾਦਤਾਂ ਦਾ ਦੌਰ ਚੱਲਣਾ ਹੈ। ਇਹਨਾਂ ਤੋਂ ਬਾਅਦ ਲੜੀ ਚੱਲੇਗੀ, ਕਿਉਂਕਿ ਸਾਨੂੰ ਲੀਡਰਾਂ ਦੀ ਲੋੜ ਹੈ, ਸਾਨੂੰ ਕਿਸਾਨੀ ਲੀਡਰਾਂ ਦੀ ਜੋ ਲੋੜ ਹੈ। ਇਹੋ ਜਿਹੇ ਜਿਹੜੇ ਮਹਾਨ ਲੀਡਰ ਨੇ, ਯੋਧੇ ਨੇ, ਸਿਰਲੱਥ ਨੇ, ਇਹ ਲੱਭਣੇ ਬੜੇ ਔਖੇ ਨੇ। ਤੇ ਉਸ ਕਰਕੇ ਇਹ ਬੇਨਤੀ ਕਰਾਂਗੇ ਬਈ ਸਾਰੀ ਜਿਹੜੀ ਕਿਸਾਨੀ ਸੰਘ- ਜੋ ਮਜ਼ਦੂਰ ਨੇ, ਸਾਰਾ ਹਰ ਵਰਗ ਹੈ, ਉਹ ਇਕਜੁੱਟ ਹੋ ਕੇ ਆਪਾਂ ਇਸ ਸੰਯੁਕਤ ਕਿਸਾਨ ਮੋਰਚੇ ਨਾਲ ਭਾਵੇਂ ਖਨੌਰੀ ਬਾਰਡਰ ਤੇ ਕਾਲ ਆਉਂਦੀ ਹੈ ਉੱਥੇ ਪਹੁੰਚੀਏ, ਸ਼ੰਭੂ ਬਾਰਡਰ ਤੇ ਆਉਂਦੀ ਹੈ ਉੱਥੇ ਪਹੁੰਚੇ, ਆਪਾਂ ਰਲ ਮਿਲ ਕੇ ਇਹ ਜਿੱਤ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।